ਕਿ ਇਹਨਾਂ ਨੇ ਮੈਨੂੰ ਇੱਕ ਵਾਰੀ ਹਿੰਟ ਜਿਹਾ ਦੇਤਾ ਸੀ, ਕਹਿੰਦੇ ਮੈਂ ਆਪਦੇ ਘਰਦਿਆਂ ਦੇ ਨਾਂ ਤੇ ਹੀ ਫਾਰਮ ਦਾ ਨਾਂ ਰੱਖਣਾ, ਗੋਰੀ ਗੋਟ ਫਾਰਮ।
ਆਈ ਮੈਨੂੰ ਸੁਣ ਕੇ ਕਹਿੰਦਾ, ਪਾਪਾ, ਕਹਿੰਦਾ ਮੰਮਾ ਦੀ ਰਿਸਪੈਕਟ ਕਰਿਆ ਕਰੋ। ਮੈਂ ਕਿਹਾ ਕਿਉਂ? ਕਹਿੰਦਾ ਉਹਦਾ ਇੱਥੇ ਗ੍ਰੇਡ ਸੀ।
ਅੱਛਾ।
ਇਹ ਸਾਡੀ ਭੈਣ ਉਹ ਇਹ ਝਾੜੂ ਤੱਕ ਜਿਹੜੀ ਮੀਂਗਣਾ ਬਾੜਾ ਸੁੰਬਰਨਾ ਆਪ ਕਰਦੀ ਆ।
ਵੀ ਮੈਂ ਉਰੇ ਪੰਜ ਸਾਲ ਕੁੱਟ-ਕੁੱਟ ਕੇ ਸਿੱਖੀ। ਮੈਨੂੰ ਬਹੁਤ ਮੁਸ਼ਕਿਲ ਨਾਲ ਪੰਜਾਬੀ ਆਈ, ਕਿਉਂਕਿ ਮੈਨੂੰ ਨਾ ਤਾਂ ਪਹਿਲਾਂ ਲਿਖਣੀ ਆਉਂਦੀ, ਨਾ ਤਾਂ ਪੜ੍ਹਨੀ ਆਉਂਦੀ ਸੀ।
ਅੱਛਾ।
ਫਿਰ ਮੈਨੂੰ
ਇੱਦਾਂ ਦਾ ਕਰੀਏ ਵੀ ਜਿਹਨੂੰ ਸਾਨੂੰ ਨੱਠਣਾ ਨਾ ਪਵੇ। ਜੇ ਹੁਣ ਦੁਕਾਨ ਖੋਲ੍ਹਦੇ ਆ ਉਹ ਵੀ ਬੰਦੋਗਿਰੀ ਆ, ਕੋਈ ਰੈਸਟੋਰੈਂਟ ਖੋਲ੍ਹਦੇ ਉਹ ਵੀ ਬੰਦੋਗਿਰੀ ਆ, ਇਹ 'ਚ ਕੋਈ ਬੰਦੋਗਿਰੀ ਨਹੀਂ ਹੈਗੀ।
ਹੂੰ।
ਫਿਰ ਇਹੀ ਕਰ ਲਈਏ। ਹੁਣ ਜਿੰਨੇ ਵੀ ਇਸ ਵੇਲੇ ਮੈਂ ਇੱਥੇ ਆਇਆ ਹੋਇਆ, ਪਿੱਛੇ ਸਾਰੇ ਜਿੰਨੇ ਵੀ ਛੋਟੇ ਬੱਚੇ ਆ ਸ਼ੇਲੂ, ਉਹਨਾਂ ਨੂੰ ਦੁੱਧ ਉਹ ਪਿਲਾ ਰਹੀ ਆ ਪਿੱਛੋਂ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਮੁੱਲਾਪੁਰ ਬੱਕਰੀਆਂ ਦੀ ਮੰਡੀ ਤੇ ਖੜੇਾਂਗੇ। ਤੁਸੀਂ ਜਾਣਦੇ ਹੋ ਬਹੁਤ ਮਸ਼ਹੂਰ ਮੰਡੀ ਹੈ, ਵਪਾਰੀ ਦੂਰੋਂ ਨੇੜਿਓਂ ਆਪਣਾ ਬੱਕਰੇ ਬੱਕਰੀਆਂ ਵੇਚਣ ਖਰੀਦਣ ਦੇ ਲਈ ਆਉਂਦੇ ਨੇ। ਖੁਰਨੀਆਂ ਵਾਲੇ ਵੀ ਖੁਰਨੀਆਂ ਵੇਚਣ ਆਉਂਦੇ, ਨੀਰੇ ਵਾਲੇ ਬਾਈ ਨੀਰਾ ਵੇਚਣ ਆਉਂਦੇ ਨੇ। ਅੱਜ ਖਾਸ ਗੱਲਬਾਤ ਕਰਨ ਦੇ ਲਈ ਤੁਹਾਡੇ ਨਾਲ ਆਪਣੇ ਪਾਸ ਬਾਬਾ ਸੁਰਿੰਦਰ ਸਿੰਘ ਜੀ ਖਾਲਸਾ ਮੰਡੀ ਦੇ ਓਨਰ ਨੇ ਜਿਹੜੇ ਉਹ ਮੌਜੂਦ ਨੇਗੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਖਾਸ ਗੱਲਬਾਤ ਅੱਜ ਮੰਡੀ ਦੇ ਵਿੱਚ ਕੀ ਆ।
ਦੇਖਦੇ ਕਿਵੇਂ ਖੜਕਦੀ ਆ ਉਹ, ਕਿੱਦਾਂ ਖੜਕਦੀ ਆ। ਆ ਜਾਓ ਹੁਣ।
ਕੋਈ ਵੀਰ ਆਏ ਹੋਏ ਨੇਗੇ, ਉਹ ਮਤਲਬ ਕਿ ਖਾਸ ਗੱਲਬਾਤ ਹੀ ਆ। ਬਾਬਾ ਜੀ ਤੋਂ ਹੀ ਸੁਣਦੇ ਹਾਂ ਉਹਨਾਂ ਤੋਂ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਜਿੰਨੇ ਵੀ ਚੈਨਲ ਨੂੰ ਦੇਖ ਰਹੇ ਨੇ ਸਭ ਦਾ ਧੰਨਵਾਦ।
ਜੀ।
ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਕਿਉਂਕਿ ਜਿਹੜੇ ਸਾਡੇ ਪੜ੍ਹੇ ਲਿਖੇ ਨੌਜਵਾਨ ਬੇਰੁਜ਼ਗਾਰ ਫਿਰਦੇ ਆ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ।
ਹੂੰ
ਜਿਹੜੇ ਇਕੱਲੇ ਨਿਰਭਰ ਨੇ ਵਿਦੇਸ਼ਾਂ ਦੇ ਵਿੱਚ ਜਾਣ ਲਈ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਲਾ ਕੇ, ਉਹਨਾਂ ਤੇ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ।
ਹੂੰ
ਵੀ ਜਿਹੜਾ ਸਾਡਾ ਵੀਰ ਆ ਗੁਰਿੰਦਰ ਸਿੰਘ, ਹਾਂਜੀ ਖਾਸ ਹੀ ਦੱਸਾਂਗੇ ਜੀ, ਗੁਰਿੰਦਰ ਸਿੰਘ ਤੇ ਇਹਨਾਂ ਦਾ ਬੇਟਾ ਨਾਲ ਆਏ ਨੇ।
ਇਹ ਖਾਸ ਗੱਲਬਾਤ ਕਿਹੜੀ ਉਹ ਦੱਸੋ। ਹਾਂ,
ਤੇ ਬਰੂਵਾਲ ਪਿੰਡ ਆ ਜੀ ਆਪਣਾ, ਬਰੂਵਾਲ ਪਿੰਡ ਆ ਜੀ, ਕੀਰਤਪੁਰ ਸਾਹਿਬ ਤੋਂ ਦੋ ਕਿਲੋਮੀਟਰ ਵਾਟ ਆ ਉੱਪਰਲੇ ਪਾਸੇ ਨੂੰ, ਜਿੱਧਰ ਆਪਾਂ ਬਾਬੇ ਬੁੱਢਣ ਸ਼ਾਹ ਦੇ ਜਾਂਦੇ ਆ,
ਹਾਂਜੀ, ਕੀਰਤਪੁਰ ਸਾਹਿਬ।
ਓਕੇ ਜੀ।
ਬਾਬੇ ਗੁਰਦਿੱਤੇ ਜੀ ਦੇ ਜਾਂਦੇ ਆ। ਉਹ ਨਹਿਰਾਂ ਟੱਪ ਕੇ ਦੋ ਢਾਈ ਕਿਲੋਮੀਟਰ ਅੱਗੇ ਇਹਨਾਂ ਦਾ ਪਿੰਡ ਆ।
ਹੂੰ
ਤੇ ਉਹ ਖਾਸ ਗੱਲ ਇਸ ਕਰਕੇ ਤੁਹਾਨੂੰ ਦੱਸ ਰਿਹਾ ਵੀ ਜਿਹੜੇ ਇਹ ਨੇ ਨੇ ਵੀਰ, ਇਹ ਇੰਗਲੈਂਡ ਤੋਂ ਆਏ ਨੇ।
ਹੂੰ ਹੂੰ
ਇਹਨਾਂ ਨੇ ਇੰਗਲੈਂਡ ਦੇ ਵਿੱਚ ਮਨ ਬਣਾ ਲਿਆ ਸੀ ਕਿ ਪੰਜਾਬ ਦੀ ਧਰਤੀ ਤੇ ਜਾ ਕੇ ਆਪਣਾ ਕੋਈ ਕਾਰੋਬਾਰ ਕਰੀਏ। ਬਹੁਤ ਇਹਨਾਂ ਨੇ ਲੰਮੀਆਂ ਰੈਮਾਂ ਵੀ ਲਈਆਂ, ਬੜੇ ਵੀਰਾਂ ਨੂੰ ਫੋਨ ਵੀ ਕੀਤੇ, ਬੱਕਰੀਆਂ ਵਾਲੇ ਵੀਰਾਂ ਨੂੰ ਵੀ, ਜਿਹੜੇ ਆਪਦੀਆਂ ਫੇਕ ਵੀਡੀਓ ਬਣਾਉਂਦੇ ਆ।
ਹੂੰ
ਮੈਂ ਹਰੇਕ ਨੂੰ ਵੀਡੀਓ ਵਿੱਚ ਸੱਚ ਕਹੂੰਗਾ, ਫੇਕ ਕੀ ਆ? ਬੱਕਰੀ ਸਾਡੇ ਘਰ ਦੀ ਨਹੀਂ ਹੁੰਦੀ, ਬੱਕਰੀ ਸਾਡੀ ਮੰਡੀ 'ਚੋਂ ਖਰੀਦੀ ਹੁੰਦੀ ਆ ਜਾਂ ਕਿਸੇ ਦੇ ਬਾੜੇ 'ਚੋਂ ਖਰੀਦੀ ਹੁੰਦੀ ਆ।
ਹੂੰ
ਉਹਦੇ ਥੱਲੇ ਕਹਿ ਦੇਣਾ ਜੀ ਛੇ ਛੇ ਲੀਟਰ ਵਾਲੀਆਂ ਬੱਕਰੀਆਂ ਮਾਰੀਆਂ ਅਸੀਂ, ਛੇ ਧਾਰਾਂ ਵੀ ਨਹੀਂ ਹੁੰਦੀਆਂ ਬੱਕਰੀ ਦੇ ਥੱਲੇ।
ਹੂੰ ਹੂੰ ਠੀਕ ਹੈ।
ਉਹ ਹੈਗੀ ਫੇਕ ਵੀਡੀਓ। ਜਿੰਨਾ ਦੁੱਧ ਆਪਣੇ ਘਰ ਬੱਕਰੀ ਦਿੰਦੀ ਆ ਉਨਾ ਹੀ ਦੱਸਣਾ ਚਾਹੀਦਾ। ਜੇ ਆਪਾਂ ਕਿਸੇ ਤੋਂ ਗੱਭਣ ਲਈ ਆ ਤਾਂ ਉਹਨੂੰ ਗੱਭਣ ਕਹਿ ਦਿਓ ਜੀ, ਵਧੀਆ ਬੱਕਰੀ ਵਧੀਆ ਦੁੱਧ ਦੇਣ ਵਾਲੀ, ਐਦਾਂ ਆਪਾਂ ਕਹਿ ਸਕਦੇ ਹਾਂ।
ਹੂੰ
ਪਰ ਇਹਨਾਂ ਵੀਰਾਂ ਨੇ ਬੜਿਆਂ ਦੀਆਂ ਰਹਿਮਾਂ ਲਈਆਂ, ਦਲਾਲ ਵੀਰਾਂ ਨੂੰ ਵੀ ਫੋਨ ਕੀਤੇ, ਪਰ ਇਹਨਾਂ ਦੀ ਜਿਹੜੀ ਘਰ ਦੇ ਨੇ ਮੈਸੇਜ ਆ ਇਹਨਾਂ ਦੀ, ਉਹ ਇੰਗਲੈਂਡ ਦੇ ਜੰਮਪਲ ਨੇ, ਜਿਹਨਾਂ ਨੂੰ ਆਪਾਂ ਮੇਮਾ ਕਹਿ ਦਿੰਦੇ ਆ, ਗੋਰੀਆਂ ਕਹਿ ਦਿੰਦੇ ਆ, ਉਹ ਨੇ ਇੰਗਲੈਂਡ ਤੋਂ।
ਹੂੰ ਠੀਕ ਹੈ, ਯਾਨੀ ਕਿ ਇੰਗਲੈਂਡ ਤੋਂ ਹੀ ਨੇ। ਠੀਕ ਹੈ।
ਇਹ ਬੇਟਾ ਵੀ ਇੰਗਲੈਂਡ ਦਾ ਹੀ ਜੰਮਪਲ ਆ।
ਤੇ ਇੱਕ ਹੋਰ ਖੂਬੀ ਆ ਇਹਨਾਂ ਦੇ ਘਰਦਿਆਂ ਦੇ ਵਿੱਚ, ਜਿੱਦਾਂ ਅੱਜ ਇਹ ਸਾਡੇ ਕੋਲ ਆਏ ਨੇ ਮੰਡੀ ਦਾ ਜਾਇਜ਼ਾ ਲੈਣ, ਮੰਡੀ ਦੇਖਣ ਵਾਸਤੇ, ਦਾਸ ਨੂੰ ਮਿਲਣ ਵਾਸਤੇ ਇੱਥੇ ਆਏ ਨੇ। ਕੁਝ ਕੁ ਇਹਨਾਂ ਨੂੰ ਵੈਕਸੀਨ ਦਵਾਈ ਜਿਹੜੀ ਹੋਮੋਪੈਥਿਕ ਆਪਣੀ ਥਣਾਂ ਵਾਲੀ ਉਹ ਦੇਣੀ ਸੀਗੀ।
ਹੂੰ
ਇੱਕ ਬੱਕਰੀ ਨੇ ਥੋੜ੍ਹਾ ਜਿਹਾ ਦੁੱਧ ਘਟਾ ਲਿਆ ਥਣ ਦੇ ਵਿੱਚ, ਤੁਹਾਨੂੰ ਵੀ ਪਤਾ ਵੀ ਆਪਣੇ ਕੋਲ ਦਵਾਈ ਇੱਥੇ ਆਉਂਦੀ ਆ ਲਾਗਲੇ ਪਿੰਡੋਂ ਹਸਨਪੁਰ ਤੋਂ, ਉਹ ਦਵਾਈ ਦਿੱਤੀ ਹੈ ਇਹਨਾਂ ਨੂੰ।
ਹੂੰ
ਦੂਜੇ ਨੰਬਰ 'ਤੇ ਮੈਂ ਤੁਹਾਨੂੰ ਖਾਸ ਗੱਲ ਦੱਸਣ ਲੱਗਿਆ ਵੀ ਜਿਹੜੀਆਂ ਸਾਡੀਆਂ ਕੁੜੀਆਂ, ਸਾਡੇ ਪੰਜਾਬ ਦੀਆਂ ਧੀਆਂ, ਉਹ ਨਫ਼ਰਤ ਕਰਦੇ ਆ ਡੰਗਰ ਪਸ਼ੂ ਤੋਂ, ਇਕੱਲੇ ਬੱਕਰੀ ਤੋਂ ਨਹੀਂ, ਮੱਝਾਂ ਗਾਈਆਂ ਤੋਂ ਜਾਂ ਹੋਰ ਕਿਸੇ ਕਿਸਮ ਦਾ ਕੋਈ ਡੰਗਰ ਆ ਉਹ ਤੋਂ ਬੜੀ ਨਫ਼ਰਤ ਕਰਦੇ ਨੇ।
ਹੂੰ ਹੂੰ
ਪਰ ਇੱਕ ਉਹਨਾਂ ਦੇ ਲਈ ਇਹ ਮਿਸਾਲ ਆ ਵੀ ਜਿਹੜੀ ਸਾਡੀ ਇਹ ਭੈਣ ਗੋਰੀ ਆ ਇੰਗਲੈਂਡ ਵਾਲੀ, ਅੱਜ ਇਹਨਾਂ ਦਾ ਜਿੰਨਾ ਫਾਰਮ ਦਾ ਕੰਮ ਆ, ਮੇਰੇ ਖਿਆਲ ਆ ਵੀ ਪੱਚੀ ਤੀਹ ਬੱਕਰੀਆਂ ਹੈਗੀਆਂ ਜੀ ਆਪਣੀਆਂ, ਪੱਚੀ ਤੀਹ ਬੱਕਰੀਆਂ ਸਟਾਰਟਿੰਗ ਹੋ ਗਈ ਆ ਫਾਰਮ ਦੀ।
ਹੂੰ
ਅਸੀਂ ਨੌ ਇਹਨਾਂ ਨੇ ਦੋ ਤਿੰਨ ਨੌ ਸੋਚੇ ਆ, ਮੈਨੂੰ ਦੱਸੇ ਰਹੀ, ਮੈਂ ਨੌ ਦਾ ਪਿਛਲੀ ਵਾਰੀ ਮੰਡੀ 'ਤੇ ਆਪਾਂ ਅਨਾਉਂਸ ਕਰਤਾ ਸੀ ਕਿ ਇਹਨਾਂ ਨੇ ਮੈਨੂੰ ਇੱਕ ਵਾਰੀ ਹਿੰਟ ਜਿਹਾ ਦੇਤਾ ਸੀ, ਕਹਿੰਦੇ ਮੈਂ ਆਪਦੇ ਘਰਦਿਆਂ ਦੇ ਨਾਂ 'ਤੇ ਹੀ ਫਾਰਮ ਦਾ ਨਾਂ ਰੱਖਣਾ, ਗੋਰੀ ਗੋਟ ਫਾਰਮ।
ਹੂੰ
ਤੇ ਬਹੁਤ ਚੰਗੀ ਗੱਲ ਆ, ਉਹ ਬੀਬੀ ਨੂੰ ਵੀ ਮਾਣ ਹੋਊਗਾ ਵੀ ਮੇਰੇ ਨਾਮ 'ਤੇ ਫਾਰਮ ਚੱਲਿਆ ਪੰਜਾਬ ਦੇ ਵਿੱਚ, ਇੰਗਲੈਂਡ ਵਿੱਚ ਜਾ ਕੇ ਵੀ ਆਪਣਾ ਨਾਮ ਦੱਸੇਗੀ ਵੀ ਆ ਮੇਰੇ ਨਾਂ 'ਤੇ ਫਾਰਮ ਉੱਥੇ ਪੰਜਾਬ 'ਚ ਚੱਲਦਾ।
ਹੂੰ ਠੀਕ ਹੈ ਜੀ।
ਪਰ ਸਾਡੀਆਂ ਜਿਹੜੀਆਂ ਪੰਜਾਬ ਦੀਆਂ ਜੰਮੀਆਂ ਧੀਆਂ ਨੇ, ਜਿਨ੍ਹਾਂ ਦਾ ਵਿਰਸਾ ਹੀ ਡੰਗਰ ਪਸ਼ੂ ਦੇ ਨਾਲ ਜੁੜਿਆ ਹੋਇਆ, ਪਿਛੋਕੜ ਉਹਨਾਂ ਦੇ ਪਿਓ ਦਾਦਿਆਂ ਦਾ ਜਿਹੜਾ ਪਿਛੋਕੜ ਆ ਡੰਗਰ ਪਸ਼ੂ ਨਾਲ ਜੁੜਿਆ, ਪਰ ਉਹ ਕੰਮ ਨਹੀਂ ਕਰਕੇ ਰਾਜੀ। ਬਾਹਰ ਜਾ ਕੇ ਤਾਂ ਅਸੀਂ ਦਿਹਾੜੀਆਂ ਲਾਉਣੀਆਂ, ਪਰ ਜਿਹੜਾ ਘਰ ਦੇ ਵਿੱਚ ਆ ਕੰਮ ਆ ਸਾਡਾ ਆਪਣਾ ਮਾਲਕੀ ਆ ਜਿੱਥੇ ਸਾਡੀ, ਅਸੀਂ ਉੱਥੇ ਕੰਮ ਨਹੀਂ ਕਰਦੇ, ਆਪਦੇ ਭੈਣ ਭਰਾਵਾਂ ਦਾ, ਆਪਦੇ ਮਾਂ ਪਿਓ ਦਾ ਘੱਟ ਸਾਥ ਦਿੰਦੇ ਹਾਂ।
ਹੂੰ
ਜਿਹੜੇ ਸਾਥ ਦਿੰਦੇ ਨੇ ਉਹਨਾਂ ਦਾ ਧੰਨਵਾਦ।
ਹੂੰ
ਪਰ ਜਿਹੜੀ ਉਹ ਗੋਰੀ ਆ ਸਾਡੀ ਭੈਣ, ਉਹ ਇਹ ਝਾੜੂ ਤੱਕ ਜਿਹੜੀ ਮੀਂਗਣਾ ਬਾੜਾ ਸੁੰਬਰਨਾ ਆਪ ਕਰਦੀ ਆ। ਉਹਨਾਂ ਨੂੰ ਦੁੱਧ ਪਿਲਾਉਣਾ, ਚੁੰਗਣੀ ਨਾਲ ਉਹਨਾਂ ਦੀਆਂ ਮਾਵਾਂ ਥੱਲੇ ਬੱਚਿਆਂ ਨੂੰ ਲਾਉਣਾ। ਮੇਰੇ ਕੋਲੇ ਪ੍ਰੋਪਰ ਵੀਡੀਓ ਆਈ ਹੈ, ਇਹਨਾਂ ਨੇ ਵੀਰ ਨੇ ਭੇਜੀ, ਉਹ ਕੋਈ ਸਿਰ ਚੱਟੀ ਜਾਂਦਾ, ਕੋਈ ਉਹਨਾਂ ਦੇ ਪੱਟਾਂ 'ਤੇ ਬੈਠਾ, ਝੋਲੀ 'ਚ ਬੈਠਾ, ਕਿੱਦਾਂ ਬੈਠਾ, ਇਸ ਤਰ੍ਹਾਂ ਬੱਚਿਆਂ ਵਾਂਗੂ ਉਹ ਪਿਆਰ ਕਰਦੇ ਨੇ।
ਹੂੰ ਹੂੰ
ਪਰ ਖੁਸ਼ੀ ਹੁੰਦੀ ਆ ਵੀ ਦੇਖੋ ਇੱਕ ਇੰਗਲੈਂਡ ਦੀ ਧੀ ਜੰਮਪਲ, ਉਹ ਦਾਤਰ ਨਾਲ ਪੱਠੇ ਵੀ ਵੱਢਦੀ ਆ, ਜਿਵੇਂ ਆਪਣਾ ਵੱਡੇ ਦਾਤਰ ਨਾਲ ਪੱਠੇ ਵੱਢਣੇ ਆ, ਹੱਥ ਵਾਲੀ ਦਾਤੀ ਨਾਲ ਹੀ ਪੱਠੇ ਵੱਢਣੇ ਆ, ਸਾਰਾ ਫਾਰਮ ਦਾ ਕੰਮ ਉਹ ਕਰ ਰਹੀ ਆ।
ਠੀਕ ਹੈ ਜੀ। ਹੂੰ
ਅਸੀਂ ਇਸ ਵੀਰ ਨੂੰ ਵਧਾਈ ਦਿੰਦੇ ਆ ਵੀ ਇਹ ਜਿਹੜੇ ਚੰਗੇ ਪਰਿਵਾਰ ਹੁੰਦੇ ਆ, ਚੰਗਾ ਜੀਵਨ ਸਾਥੀ ਹੁੰਦਾ ਵਾ, ਇਹ ਤੁਹਾਨੂੰ ਸੱਤ ਸਮੁੰਦਰਾਂ ਤੋਂ ਪਾਰ ਜਾ ਕੇ ਮਿਲ ਗਿਆ।
ਹੂੰ
ਤੁਸੀਂ ਵੱਡੀ ਕਿਸਮਤ ਵਾਲੇ ਹੋ। ਨਹੀਂ ਤਾਂ ਅਗਲਾ ਕਹਿੰਦਾ ਵੀ ਖਣੀ ਇਕੱਲੇ ਪੈਸੇ ਦੀ ਖਾਤਰ ਵਿਆਹ ਕਰਾਇਆ, ਗੋਰੀ ਨੇ ਇਹ ਕੰਮ ਨਹੀਂ ਕਰਨਾ।
ਹੂੰ
ਪਰ ਮੈਂ ਕਹਿੰਦਾ ਇਹ ਵੀਰ ਕਰਮਾਂ ਵਾਲਾ ਵਾ। ਇਹਦਾ ਬੇਟਾ ਦੇਖੋ ਕਹਿੰਦਾ ਜੀ ਮੈਂ ਤਾਂ ਇੰਗਲੈਂਡ ਚਲੇ ਜਾਣਾ, ਮੈਂ ਵੀਡੀਓ ਕੀ ਕਰਨਾ, ਪਰ ਉਹਨੂੰ ਆਪਾਂ ਖੜਾਇਆ ਵੀ ਬਰਾਬਰ ਆ।
ਹੂੰ <laughs> ਠੀਕ ਹੈ।
ਕੱਲ੍ਹ ਨੂੰ ਤੈਨੂੰ ਪਤਾ ਲੱਗੇ ਵੀ ਮੇਰੇ ਬਾਪ ਦੀ ਕਿੰਨੀ ਕੁ ਇਸ ਲਾਈਨ ਦੇ ਵਿੱਚ ਇੱਜ਼ਤ ਵਾ। ਬਾਹਰ ਵੀਡੀਓ ਦੇਖ ਕੇ ਉਹ ਵੀਡੀਓ ਤੇ ਕਮੈਂਟ ਵੀ ਆਊਗਾ ਵੀ ਇਹ ਵੀਰ ਦਾ ਧੰਨਵਾਦ।
ਬਾਈ ਮੁੰਡਾ ਪੰਜਾਬੀ ਬੋਲ ਲੈਂਦਾ ਵਧੀਆ?
ਹਾਂਜੀ ਹਾਂਜੀ, ਪੜ੍ਹ ਕੇ ਗਿਆ ਤਾਂ ਮੈਂ ਪੰਜ ਸਾਲ।
ਅੱਛਾ, ਉਰੇ ਪੜ੍ਹ ਕੇ ਵੀ ਗਿਆ?
ਇਹਨੂੰ ਦਸ਼ਮੇਸ਼ ਅਕੈਡਮੀ ਲਾਇਆ ਹੋਇਆ ਸੀ।
ਅੱਛਾ, ਨਹੀਂ ਬਰਥ ਉੱਥੋਂ ਦਾ।
ਹਾਂ, ਇਹ ਇੰਗਲਿਸ਼ ਵੀ ਇੰਗਲਿਸ਼ ਵੀ ਪਿਓਰ ਹੈ।
ਲੈ ਵੱਡੀ ਗੱਲ ਹੈ ਜੀ ਇਹ। ਅੱਛਾ,
ਤੇ ਬਾਕੀ ਜਿਹੜੀ ਆਪਾਂ ਗੱਲ ਕਰਦੇ ਆ ਵੀ ਸਾਡੇ ਇਸ ਕਿੱਤੇ ਨਾਲ ਜੁੜਨਾ ਚਾਹੀਦਾ। ਮੇਨ ਮੈਂ ਇੱਕੋ ਹੀ ਗੱਲ ਕਹਿ ਕੇ ਇਹਨਾਂ ਤੋਂ ਵੀ ਕੁਛ ਨਾ ਕੁਛ ਕਹਾਵਾਂਗੇ ਜੀ। ਇਹਨਾਂ ਦਾ ਜਿਹੜਾ ਫਾਰਮ ਆ ਗੋਰੀ ਇੰਗਲੈਂਡ ਗੋਟ ਫਾਰਮ, ਇੰਗਲੈਂਡ ਮੈਂ ਤਾਂ ਜੋੜਿਆ ਨਾਲ ਲੋਕਾਂ ਨੂੰ ਯਾਦ ਰਵੇ ਇੰਗਲੈਂਡ ਤੋਂ ਆ ਕੇ ਇੱਥੇ ਬੱਕਰੀਆਂ ਦਾ ਫਾਰਮ ਕੀਤਾ।
ਹੂੰ
ਵੈਸੇ ਪਹਿਲਾਂ ਵੀ ਆਪਣੇ ਤਿੰਨ ਚਾਰ ਵੀਰ ਆ ਜਿਨ੍ਹਾਂ ਨੇ ਇੰਗਲੈਂਡ ਦੇ ਵਿੱਚੋਂ ਆ ਕੇ ਇੱਥੇ ਫਾਰਮ ਕੀਤਾ। ਆਪਣੇ ਟਿੰਮੀ ਬਾਈ ਆ ਤਰਨ ਤਾਰਨ ਤੋਂ, ਜਿਨ੍ਹਾਂ ਦਾ ਟੌਪ ਤੇ ਫਾਰਮ ਆ ਤਰਨ ਤਾਰਨ ਦੇ ਵਿੱਚ। ਆਪਣੇ ਮਨਜਿੰਦਰ ਬਾਈ ਆ ਪਿੰਡ ਬਰਮੀ, ਤੇ ਉਹਨਾਂ ਕੋਲ ਵੀ ਟੌਪ ਕੁਆਲਿਟੀ ਦੀਆਂ ਬੱਕਰੀਆਂ, ਤਕਰੀਬਨ ਇਹਨਾਂ ਨੂੰ ਵੀ ਦੋ ਢਾਈ ਸਾਲ ਹੋ ਗਏ, ਬਾਈ ਟਿੰਮੀ ਨੂੰ ਵੀ ਦੋ ਢਾਈ ਸਾਲ ਹੋ ਗਏ ਫਾਰਮ ਦੇ ਵਿੱਚ ਜੁੜੇ ਹੋਏ ਆ। ਵਧੀਆ ਕੰਮ ਚਲਾਇਆ ਉਹਨਾਂ ਨੇ, ਭੇਡਾਂ ਵੀ ਕਾਫੀ ਆ ਉਹਨਾਂ ਕੋਲ ਸੌ ਦੀ ਗਿਣਤੀ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਇਹ ਜਿਹੜਾ ਫਾਰਮ ਆ ਨਾ ਜੀ, ਹਿਮਾਚਲ ਵਾਲਿਆਂ ਨੂੰ ਬਹੁਤ ਬੈਨੀਫਿਟ ਪਊਗਾ।
ਠੀਕ ਹੈ ਜੀ।
ਜਿਹੜੇ ਹਿਮਾਚਲ ਵਾਲੇ ਸਾਨੂੰ ਫੋਨ ਕਰਦੇ ਆ ਜੀ ਇੱਕ ਬੱਕਰੀ ਲੈਣੀ ਆ, ਸਾਨੂੰ ਟਰਾਂਸਪੋਰਟ ਕਰ ਦਿਓ।
ਹੂੰ
ਹੁਣ ਹਿਮਾਚਲ ਦੇ ਵਿੱਚ ਨਾ ਤਾਂ ਟ੍ਰੇਨ ਜਾਂਦੀ ਹੈ ਜੀ ਇੱਧਰੋਂ, ਨਾ ਕੋਈ ਛੋਟੀ ਗੱਡੀ ਵਾਲਾ ਛੇਤੀ ਜਾਂਦਾ ਹੀ ਇੱਕ ਪਸ਼ੂ ਦੀ ਖਾਤਰ ਪੰਜ ਹਜ਼ਾਰ ਛੇ ਹਜ਼ਾਰ ਅਗਲਾ ਕਿਰਾਇਆ ਮੰਗ ਲੈਂਦਾ, ਉਹ ਬੱਕਰੀ ਮਹਿੰਗੀ ਪੈ ਜਾਂਦੀ ਆ।
ਹੂੰ ਹੂੰ
ਹੁਣ ਜਿਸ ਕਿਸੇ ਵੀਰ ਨੇ ਵੀ ਬੱਕਰੀ ਲੈਣੀ ਆ, ਮੈਂ ਮੈਂ ਇਹਨਾਂ ਦੇ ਮੂਹਰੇ ਕਰੂੰਗਾ ਜੀ, ਇਹ ਆਪਣਾ ਪ੍ਰੋਪਰ ਐਡਰੈਸ ਇਹ ਦੱਸਣਗੇ ਤੇ ਐਡਰੈਸ ਨੋਟ ਕਰ ਲਓ। ਕਿਸੇ ਵੀ ਵੀਰ ਨੇ ਬੱਕਰੀ ਖਰੀਦਣੀ ਆ, ਬੱਚੇ ਵਾਲੀ ਜਾਂ ਗੱਭਣ, ਉਹ ਸਾਡੇ ਵੀਰ ਦੇ ਨਾਲ ਸੰਪਰਕ ਕਰਨ। ਮਾਲ ਦੀ ਫੁੱਲ ਗਾਰੰਟੀ ਦਾਸ ਦੀ ਹੋਊਗੀ, ਇਹ ਨਹੀਂ ਕਿ ਸਾਡੀ ਹੋਊਗੀ, ਮੈਂ ਗਾਰੰਟੀ ਲਊਂਗਾ ਜੋ ਵੀ ਮਾਲ ਅਸੀਂ ਭੇਜਾਂਗੇ। ਗੱਭਣ ਆ ਤਾਂ ਗੱਭਣ ਕਹਿ ਕੇ ਦੇਵਾਂਗੇ, ਫੰਡਰ ਆ ਤਾਂ ਫੰਡਰ ਕਹਿ ਕੇ ਦੇਵਾਂਗੇ। ਦੁੱਧ ਵਾਲੀ ਆ, ਜਿੰਨਾ ਦੁੱਧ ਹੋਊਗਾ ਪਾਈਆ, ਅੱਧਾ ਕਿੱਲੋ, ਕਿੱਲੋ, ਦੋ ਕਿੱਲੋ, ਜਿੰਨਾ ਆਊਗਾ ਪ੍ਰੋਪਰ ਚੋ ਕੇ ਦੇਵਾਂਗੇ, ਜਿੱਦਾਂ ਮੱਝਾਂ ਗਾਈਆਂ ਚੋ ਕੇ ਦਿੰਦੇ ਆ। ਆਏ ਨਹੀਂ ਗਾ ਕਿ ਫੇਕ ਵੀਡੀਓ ਬਣਾਤੀ ਜੀ ਪੰਜ ਲੀਟਰ ਵਾਲੀ ਲੈ ਜਾਓ, ਆ ਜਾਓ ਸੇਲ ਲੱਗ ਗਈ, ਨਹੀਂ। ਜਿਹੋ ਜੀ ਬੱਕਰੀ ਹੋਊਗੀ ਉਹ ਜਿਹਾ ਉਹਦਾ ਰੇਟ ਹੋਊਗਾ। ਤੁਹਾਡਾ ਇਹ ਫਾਇਦਾ ਹੋ ਜਾਊਗਾ ਵੀ <clears throat> ਜਿਹੜਾ ਪੰਜ ਛੇ ਹਜ਼ਾਰ ਰੁਪਈਆ ਕਿਰਾਇਆ ਲੱਗਦਾ, ਡੇਢ ਸੌ ਕਿਲੋਮੀਟਰ ਤੋਂ ਆਵੋਗੇ ਤੇ ਤੁਹਾਡਾ ਉਹ ਕਿਰਾਇਆ ਬਚ ਜਾਊਗਾ। ਮੁੱਲਾਪੁਰ ਦੀ ਮੰਡੀ ਬਣੀ ਉਹ ਬੱਕਰੀਆਂ ਉੱਥੇ ਭੇਜਿਆ ਕਰਾਂਗੇ ਤੇ ਇਹ ਵੀਰ ਉੱਥੇ ਸੇਲ ਕਰਿਆ ਕਰਨਗੇ ਆਪਣੇ ਫਾਰਮ ਦੇ ਵਿੱਚ। ਜੋ ਇਹਨਾਂ ਦਾ ਪ੍ਰੋਪਰ ਐਡਰੈਸ ਆ, ਇਹਨਾਂ ਦਾ ਫੋਨ ਨੰਬਰ ਉਹ ਨੋਟ ਕਰ ਲਓ।
ਦੱਸਿਓ ਭਾਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਧੰਨਵਾਦ ਹੈ ਤੁਹਾਡਾ। ILTI LANA ਹੈ,
ਹਾਂਜੀ,
ਹਾਂਜੀ, ILTI LANA.
ILTI LANA channel ਦੇਖਦਿਆਂ ਨੂੰ ਮੇਰੇ ਵੱਲੋਂ। ਮੇਰਾ ਨਾਂ ਗੁਰਿੰਦਰ ਸਿੰਘ ਹੈ ਜੀ। ਸਾਡੇ ਫਾਰਮ ਦਾ ਨਾਂ ਹੈਗਾ ਜੀ ਜੀ ਜੀ। ਉਹ ਮੈਂ ਉਹਨੂੰ ਕਿਹਾ ਸੀ ਗੋਰੀ, ਉਹ ਕਹਿੰਦੀ ਨਹੀਂ ਤੇਰਾ ਵੀ ਨਾਲ ਪੂਰਾ ਸਹਿਯੋਗ ਹੈ, ਅਤੇ ਅਸੀਂ ਮੇਰਾ ਨਾਂ ਗੁਰੀ ਕਰਕੇ ਫਿਰ ਜੀ ਜੀ ਕਰਕੇ ਜੀ ਜੀ ਗੋਟ ਫਾਰਮ ਰੱਖਿਆ ਜੀ ਅਸੀਂ,
ਚਲੋ ਜੀ।
ਓਕੇ ਜੀ,
ਹੈ ਨਾ ਜੀ। ਅਤੇ ਮੇਰਾ ਨੰਬਰ ਹੈਗਾ ਜੀ ਤਰਾਸੀ ਛੇ ਸੌ ਤਿਹੱਤਰ ਅੱਠ ਸੌ ਤਿੰਨ।
ਠੀਕ ਹੈ।
ਠੀਕ ਹੈ ਜੀ।
ਬਾਈ, ਇਹ ਕਾਰਨ ਕੀ ਬਣਿਆ ਮਾੜਾ ਜਿਹਾ ਦੱਸੋਗੇ?
ਸਾਡਾ ਪਿੰਡ
ਫਾਰਮ ਬਣਾਇਆ ਤੁਸੀਂ, ਕਿਉਂ ਬਣਾਇਆ, ਕਦੋਂ ਸੋਚਿਆ ਸੀ?
ਫਾਰਮ ਦਾ ਸਾਢੇ ਤਿੰਨ ਦੋ ਤਿੰਨ ਸਾਲ ਤੋਂ ਚੱਲਿਆ ਪਲਾਨ ਜੀ।
ਹਾਂ।
ਅਸੀਂ ਪਹਿਲਾਂ ਉੱਥੇ ਪਹਿਲਾਂ ਆਪਣੇ ਕੰਮ 'ਤੇ ਜਾਂਦੇ ਸੀ, ਜੋ ਵੀ ਰੂਟੀਨ ਸੀਗੀ, ਫਿਰ ਬੈਠੇ ਜਦੋਂ ਸ਼ਨੀ ਐਤਵਾਰ ਨੂੰ ਸਿਰਫ ਉੱਥੇ ਰੈਸਟ ਹੁੰਦੀ ਆ, ਉਹ ਬੈਠੇ ਗੱਲਾਂ ਕਰਨੀਆਂ।
ਹੂੰ ਹੂੰ
ਅਸੀਂ ਕੋਈ ਇੱਦਾਂ ਦਾ ਕੰਮ ਸੋਚੀਏ।
ਹੂੰ
ਇੱਕ ਤਾਂ ਜਾਨਵਰਾਂ ਨੂੰ ਪਿਆਰ ਸੀਗਾ ਮੇਰੇ ਕੋਲ ਪਹਿਲਾਂ ਵੀ, ਕਬੂਤਰਾਂ ਕਬਾਤਰਾਂ 'ਚ ਮੈਂ ਬਥੇਰਾ ਫਸਿਆ ਰਹਿੰਦਾ ਸੀ।
ਹੂੰ ਠੀਕ ਹੈ।
ਅਤੇ ਉਹ ਕਹਿੰਦੀ ਵੀ ਕੋਈ ਇੱਦਾਂ ਦਾ ਕਰੀਏ ਵੀ ਜਿਹਨੂੰ ਸਾਨੂੰ ਨੱਠਣਾ ਨਾ ਪਵੇ। ਜੇ ਹੁਣ ਦੁਕਾਨ ਖੋਲ੍ਹਦੇ ਆ ਉਹ ਵੀ ਬੰਦੋਗਿਰੀ ਆ, ਕੋਈ ਰੈਸਟੋਰੈਂਟ ਖੋਲ੍ਹਦੇ ਉਹ ਵੀ ਬੰਦੋਗਿਰੀ ਆ, ਇਹ 'ਚ ਕੋਈ ਬੰਦੋਗਿਰੀ ਨਹੀਂ ਹੈਗੀ।
ਹੂੰ
ਤੁਸੀਂ ਸਵੇਰੇ ਤਿੰਨ ਘੰਟੇ ਠੋਕ ਕੇ ਲਾ ਦਿਓ, ਤੁਹਾਡੇ ਤਿੰਨ ਘੰਟੇ ਫੇਰ ਫਰੀ ਆ, ਫੇਰ ਤੁਹਾਡੇ ਕੋਲ ਘੰਟਾ ਹੈਗਾ ਆ, ਫੇਰ ਤੁਸੀਂ ਤਿੰਨ ਘੰਟੇ, ਜਾਣੀ ਕਿ ਤੁਹਾਡੇ ਕੋਲ ਅੱਧਾ ਟਾਈਮ ਹੈਗਾ ਆ ਪੂਰੇ ਦਿਨ ਦੇ ਵਿੱਚ, ਬਾਰਾਂ ਘੰਟੇ ਦੇ ਵਿੱਚ ਤੁਸੀਂ ਛੇ ਘੰਟੇ ਰੈਸਟ ਕਰ ਸਕਦੇ ਹੋ ਆਰਾਮ ਨਾਲ।
ਹੂੰ ਹਾਂ,
ਜਾਣੀ ਕਿ ਇਹ ਨਹੀਂ ਹੈਗਾ ਵੀ ਫਾਹੇ ਲੱਗਿਆ ਮੈਂ ਜਾਣਾ ਹੀ ਜਾਣਾ, ਮੈਂ ਕਰਨਾ ਹੀ ਕਰਨਾ ਆ। ਇਹ ਆਪਣੇ ਇਸ ਇੱਕ ਉਹਦਾ ਜਾਣੀ ਕਿ ਜ਼ਿਆਦਾ ਪ੍ਰਤੀ ਹੈਗਾ ਪਿਆਰ ਬਹੁਤ ਕਰਦੀ ਹੈ ਜਾਨਵਰਾਂ ਨੂੰ।
ਠੀਕ ਹੈ ਜੀ।
ਅਤੇ ਮੱਝ ਮੁੱਝ ਵੀ ਮੰਮੀ ਨਾਲ ਚ ਹਾਂ, ਮੇਰੀ ਮੰਮੀ ਨਾਲ ਰਲ ਕੇ ਮੱਝ ਵੀ ਚੋ ਲੈਂਦੇ ਆ।
ਤੁਹਾਡੇ ਮਿਸਿਸ? ਹਾਂ।
ਹਾਂ, ਦੋਨੇ ਜਾਣੇ ਆ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਫਿਰ ਇਹੀ ਕਰ ਲਈਏ। ਹੁਣ ਜਿੰਨੇ ਵੀ ਇਸ ਵੇਲੇ ਮੈਂ ਇੱਥੇ ਆਇਆ ਹੋਇਆ, ਪਿੱਛੇ ਸਾਰੇ ਜਿੰਨੇ ਵੀ ਛੋਟੇ ਬੱਚੇ ਆ ਸ਼ੇਲੂ, ਉਹਨਾਂ ਨੂੰ ਦੁੱਧ ਉਹ ਪਿਲਾ ਰਹੀ ਆ ਪਿੱਛੋਂ।
ਹੂੰ
ਹੁਣ ਇੱਕ ਵਜੇ ਹਰੇ ਦਾ ਟਾਈਮ ਹੋਣਾ, ਉਹੀ ਪੱਠੇ ਵੱਢ ਕੇ ਆਪੇ ਹੀ ਪਾ ਲੈਣੇ ਆ ਸਾਰੇ। ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ ਵੀ ਪਿੱਛੇ ਕਿਸੇ ਨੇ ਦੇਖਣਾ ਕਿ ਨਹੀਂ ਦੇਖਣਾ।
ਠੀਕ ਹੈ। ਉਹਨਾਂ ਦਾ ਯਾਨੀ ਕਿ ਪਿਛੋਕੜ ਵੀ ਜਾਨਵਰਾਂ ਵਾਲਾ ਹੀ ਸੀ?
ਨਹੀਂ ਨਹੀਂ, ਇੱਦਾਂ ਦਾ ਕੋਈ ਨਹੀਂ ਸੀਗਾ। ਆਈ ਮੈਨੂੰ ਸੁਣ ਕੇ ਕਹਿੰਦਾ ਪਾਪਾ, ਕਹਿੰਦਾ ਮੰਮਾ ਦੀ ਰਿਸਪੈਕਟ ਕਰਿਆ ਕਰੋ। ਮੈਂ ਕਿਹਾ ਕਿਉਂ? ਕਹਿੰਦਾ ਉਹਦਾ ਇੱਥੇ ਗ੍ਰੇਡ ਸੀ, ਹੁਣ ਕਹਿੰਦਾ ਤੂੰ ਜਾਨਵਰਾਂ 'ਚ ਲਿਆ ਕੇ ਰਲਾਤਾ।
ਅੱਛਾ।
ਉਹ ਕਹਿੰਦੀ ਮੈਂ ਖੁਸ਼ ਹਾਂ ਜੋ ਮੈਂ ਕਰਦੀ ਹਾਂ, ਜੋ ਮੈਂ ਦੇਖਦੀ ਹਾਂ, ਦੇਖ ਭਾਲਿਆ।
ਅੱਛਾ,
ਹੁਣ ਮੈਂ ਉਹੀ ਤਾਂ ਕਹਿੰਦੀ ਵੀ ਲੋਕੀ ਤੁਹਾਡੇ ਇੱਥੇ ਦੇ, ਉਹਦੇ ਇਹ ਆਪਣਾ ਮੂੰਹੋਂ ਕਹਿਣਾ ਹੈ ਵੀ ਪੈਂਤੀ ਪੈਂਤੀ ਲੱਖ ਰੁਪਈਆ ਲਾ ਕੇ ਜਾ ਰਹੇ ਨੇ ਪੰਜਾਬ ਵਾਲੇ।
ਪੰਜਾਬ ਵਾਲੇ। ਹੂੰ
ਉੱਥੇ ਸਵੇਰੇ ਤੁਹਾਨੂੰ ਛੇ ਵਜੇ ਪੰਜ ਵਜੇ ਉੱਠਣਾ ਪੈਂਦਾ ਆ, ਛੇ ਵਜੇ ਨਿਕਲੋਗੇ ਤਾਂ ਸੱਤ ਵਜੇ ਫੈਕਟਰੀ ਕੋਈ ਵੀ ਆ ਉੱਥੇ ਸੱਤ ਵਜੇ ਚੜ੍ਹਨਾ ਹੀ ਪੈਣਾ ਆ ਫੈਕਟਰੀ ਜਾ ਕੇ, ਅਤੇ ਪੰਜ ਵਜੇ ਫੇਰ ਵਾਪਸੀ ਆ।
ਹੂੰ
ਫਿਰ ਜਦੋਂ ਹੁਣ ਬਾਰਾਂ ਘੰਟੇ ਸ਼ਿਫਟ ਤੁਸੀਂ ਕਿਤੇ ਖੜ੍ਹੇ ਆ ਤਾਂ ਖੜ੍ਹੇ ਹੀ ਆ, ਬੈਠਣ ਦਾ ਕੋਈ ਟਾਈਮ ਨਹੀਂ ਹੈ।
ਹੂੰ
ਸਿਰਫ ਇੱਕ ਅੱਧੇ ਘੰਟੇ ਦੀ ਬ੍ਰੇਕ ਹੈ, ਇੱਕ ਪੰਦਰਾਂ ਮਿੰਟ ਦੀ ਆ।
ਠੀਕ ਹੈ।
ਠੀਕ ਹੈ ਜੀ। ਫਿਰ ਤੁਹਾਡੇ ਕੋਲ ਕਿਹੜੀ ਹਿੰਮਤ ਹੋਊ ਤੁਸੀਂ ਆ ਕੇ ਘਰੇ ਰੋਟੀਆਂ ਬਣਾ ਲਓਗੇ ਜਾਂ ਕਿੱਦਾਂ ਆ? ਇੱਥੇ ਇੱਦਾਂ ਤੁਸੀਂ ਆਪਣਾ ਟਾਈਮ ਕੱਢੋ। ਪੰਜਾਬ ਨਾਲ ਦੀ ਰੀਸ ਕਿਤੇ ਨਹੀਂ ਹੈਗੀ।
ਠੀਕ। ਕਿੰਨਾ ਸਮਾਂ ਹੋ ਗਿਆ ਫਿਰ ਉਹਨਾਂ ਨੂੰ ਇੱਥੇ ਸਪੈਂਡ ਕੀਤਾ ਨੂੰ?
ਇੱਧਰ ਉਹਨੂੰ ਮੈਨੂੰ ਤਾਂ ਹਜੇ ਘੱਟੋ ਘੱਟ ਵੀ ਮੇਰੇ ਖਿਆਲ 'ਚ ਚਾਰ ਕੁ ਮਹੀਨੇ ਹੋਏ ਆ, ਉਹ ਇੱਕ ਸਾਲ ਹੋ ਗਿਆ ਉਹਨੂੰ।
ਹਾਂ।
ਮੈਂ ਕਹਿੰਦਾ ਸੀ ਵੀ ਆਪਾਂ ਕੰਮ ਨਹੀਂ ਖੋਲ੍ਹਣਾ, ਤੇਰੇ ਤੋਂ ਗਰਮੀ ਨਹੀਂ ਕੱਟੀ ਜਾਣੀ।
ਅੱਛਾ,
ਉਹਨੇ ਜੂਨ ਜੁਲਾਈ ਵੀ ਕੱਟੀ ਆ, ਚਾਲੀ ਡਿਗਰੀ ਬਤਾਲੀ ਡਿਗਰੀ ਟੈਂਪਰੇਚਰ ਵੀ ਉਹਨੇ ਇੱਥੇ ਕੱਟਿਆ।
ਪੰਜਾਬ 'ਚ ਕੱਟਿਆ ਉਹਨਾਂ ਨੇ।
ਹਾਂ, ਉਹਨੂੰ ਸਾਲ ਹੋ ਗਿਆ ਹੁਣ ਇਸ ਵੇਲੇ।
ਠੀਕ ਹੈ। ਹੁਣ ਕੀ ਕਹਿੰਦੇ ਆ ਫਿਰ?
ਹੁਣ ਠੀਕ ਆ ਕਹਿੰਦੀ, ਹਾਂ ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਹਲੇ ਵੀ? ਅੱਛਾ,
ਦਿੱਕਤ ਕਾਹਦੀ ਹੈ? ਕਹਿੰਦੀ ਇਹ ਤਾਂ ਵਧੀਆ ਕੰਮ ਆ।
ਠੀਕ ਹੈ। ਹੁਣ ਬੇਟੇ ਬਾਰੇ ਦੱਸੋ, ਇਹ ਉਧਰ ਦਾ ਜੰਪਲ ਆ, ਕਿੰਨੀ ਉਮਰ ਹੋ ਗਈ ਇਹਦੀ?
ਬੇਟਾ ਹੀ ਬੇਟੇ ਇਹਨਾਂ ਤੇ ਬੁਲਾਉਣਾ।
ਹੈਂ ਇਹ ਇਹ ਸਤਾਰਾਂ ਸਾਲਾਂ ਦਾ ਹੈ ਜੀ ਇਹ।
ਬੇਟੇ ਬਾਰੇ ਦੱਸੋ। ਮਾ ਇਹਦਾ ਬਰਥ ਉਧਰ ਹੀ ਹੋਇਆ?
ਹਾਂ ਜੀ, ਉੱਧਰ ਹੀ ਹਾਂ।
ਠੀਕ ਹੈ। ਇੱਥੇ ਫਿਰ ਹੁਣ ਇਹ ਰਹਿਣਾ ਜਾਂ ਇਹਨਾਂ ਨੇ ਵੀ ਜਾਣਾ?
ਇਹਦਾ ਸਿਰਫ ਮੇਰੇ ਕਰਕੇ ਜਿੱਦਾਂ ਹੁਣ ਅਸੀਂ ਆਏ ਹਾਂ ਤਾਂ ਨਾਲ ਆ ਗਿਆ, ਕਿਉਂਕਿ ਅਸੀਂ ਇਹਨੂੰ ਛੱਡ ਨਹੀਂ ਸਕਦੇ। ਸਤਾਰਾਂ ਸਾਲਾਂ ਦਾ ਨਾ, ਅਠਾਰਾਂ ਸਾਲਾਂ ਦਾ ਇਹਨੇ ਜਦੋਂ ਵੱਡਾ ਹੋਣਾ ਫਿਰ ਇਹ ਜਾ ਸਕਦਾ ਆ, ਫਿਰ ਇਹ ਜੋ ਮਰਜ਼ੀ ਕਰੇ ਉੱਥੇ, ਹੈ ਨਾ।
ਅੱਛਾ, ਠੀਕ ਹੈ ਜੀ।
ਤਾਂ ਕਰਕੇ ਇਹ ਉੱਥੇ ਰਹਿ ਨਹੀਂ ਸਕਦਾ ਸੀ, ਇਹਨੂੰ ਆਉਣਾ ਹੀ ਪੈਣਾ ਸੀ ਸਾਡੇ ਨਾਲ। ਉੱਪਰੋਂ ਇਹ ਵੀ ਹੁਣ ਮੇਰੇ ਮੰਮੀ ਡੈਡੀ ਆ, ਇਹਦੇ ਬਾਬਾ ਜੀ ਆ, ਉਹਨਾਂ ਨਾਲ ਫਿਰ ਉਹਦਾ ਕਾਫੀ ਪਿਆਰ ਆ ਉਹ, ਕਿਉਂਕਿ ਮੈਂ ਇਕੱਲਾ ਇਕੱਲਾ ਆ, ਇਸ ਕਰਕੇ ਇਹ ਅਸੀਂ ਤਾਂ ਆਏ ਆ ਫਿਰ ਤਾਂ ਕਿ ਉਹਨਾਂ ਨੂੰ ਵੀ ਜਿਹੜਾ ਟਾਈਮ ਦੇ ਲਈਏ, ਕਿ ਜ਼ਿੰਦਗੀ 'ਚ ਸਿਆਣਿਆਂ ਦਾ ਟਾਈਮ ਨਹੀਂ ਲੱਭਦਾ, ਬਾਅਦ 'ਚੋਂ ਫਿਰ ਫੋਟੋਆਂ ਦਾ ਟੰਗ ਕੇ ਫਿਰ ਕੀ ਫਾਇਦਾ ਹੈ ਨਾ।
ਇੱਥੇ ਹਾਂ, ਠੀਕ ਹੈ ਜੀ। ਸਹੀ ਗੱਲ ਆ, ਬਹੁਤ ਵਧੀਆ ਗੱਲ ਆ, ਬਹੁਤ ਚੰਗੀ ਤੇ ਸੋਚਣ ਵਾਲੀ
ਆਹੋ, ਮੇਨ ਗੱਲ
ਬਾਕੀ ਇਹਨਾਂ ਦੇ ਮੁੰਡੇ ਤੋਂ ਵੀ ਆਪਾਂ ਪੁੱਛੀਏ।
ਗੱਲ ਆ। ਹਾਂ ਬਾਈ, ਮੁੰਡੇ ਨਾਲ ਗੱਲ ਕਰੀਏ ਬਾਈ।
ਹਾਂਜੀ ਬੇਟਾ ਜੀ, ਤੁਸੀਂ
ਕਰੋ ਜੀ।
ਹਾਂਜੀ।
ਪਹਿਲਾਂ ਆਪਣਾ ਨਾਮ ਦੱਸੋ ਬਾਈ ਜੀ।
ਮੇਰਾ ਨਾਮ ਹੈ ਰੋਬਿਨ ਸਿੰਘ ਰੋਗੋਜਿੰਸਕੀ, ਅੱਧਾ ਪੰਜਾਬੀ ਅੱਧਾ ਪੋਲਿਸ਼ ਹੈ ਮੈਂ ਜੀ।
ਅੱਛਾ, ਪੰਜਾਬੀ ਕਿਵੇਂ ਸਿੱਖਿਆ ਯਾਰ? ਬਾਹਲੀ ਘੈਂਟ ਬੋਲਦਾ।
ਪੰਜਾਬੀ ਮੈਂ ਉਰੇ ਪੰਜ ਸਾਲ ਕੁੱਟ-ਕੁੱਟ ਕੇ ਸਿੱਖੀ। ਮੈਨੂੰ ਬਹੁਤ ਮੁਸ਼ਕਿਲ ਨਾਲ ਪੰਜਾਬੀ ਆਈ, ਕਿਉਂਕਿ ਮੈਨੂੰ ਨਾ ਤਾਂ ਪਹਿਲਾਂ ਲਿਖਣੀ ਆਉਂਦੀ, ਨਾ ਤਾਂ ਪੜ੍ਹਨੀ ਆਉਂਦੀ ਸੀ।
ਅੱਛਾ,
ਫਿਰ ਮੈਨੂੰ ਦਸ਼ਮੇਸ਼ ਅਕੈਡਮੀ 'ਚ ਪਾਤਾ, ਉੱਥੇ ਉਹਨਾਂ ਨੂੰ ਹਫ਼ਤਾ ਪਤਾ ਨਹੀਂ ਲੱਗਿਆ ਮੈਨੂੰ ਪੰਜਾਬੀ ਨਾ ਤਾਂ ਲਿਖਣੀ ਆਉਂਦੀ ਨਾ ਤਾਂ ਪੜ੍ਹਨੀ ਆਉਂਦੀ। ਫਿਰ ਮੈਂ ਹੌਲੀ ਹੌਲੀ ਸਿੱਖੀ ਟਾਈਮ ਨਾਲ, ਬਹੁਤ ਟਾਈਮ ਲੱਗਾ, ਪੰਜ ਸਾਲ ਲੱਗੇ ਤੇ ਮੈਨੂੰ ਪੂਰੇ
ਹਾਂ, ਕਿੰਨਾ ਕੁ ਟਾਈਮ ਲੱਗ ਗਿਆ ਫਿਰ ਸਿੱਖਦਿਆਂ ਨੂੰ? ਪੰਜ ਸਾਲ? ਨਹੀਂ, ਬਰਥ ਇਹਨਾਂ ਦਾ ਉੱਥੇ ਹੋਇਆ,
ਹਾਂ,
ਜੀ।
ਫਿਰ ਇੱਥੇ ਕਦੋਂ ਆਏ ਸੀਗੇ?
ਉੱਥੇ ਵੀ ਇੱਥੇ ਆਇਆ ਸੀਗਾ ਇਹ ਸਾਢੇ ਕੁ ਤਿੰਨ ਚਾਰ ਸਾਲ ਦਾ ਹੈ ਨਾ।
ਮੈਂ ਉਰੇ ਦੋ ਤਿੰਨ ਵਾਰ, ਮੈਂ ਦੋ ਵਾਰ ਆਇਆ ਵਾ।
ਸਾਢੇ ਤਿੰਨ।
ਇੱਕ ਵਾਰ ਪਹਿਲਾਂ ਮੈਂ ਦੋ ਤੇ ਤਿੰਨ, ਦੋ ਤੇ ਚਾਰ ਤੱਕ ਆਇਆ ਤਾਂ ਫਿਰ ਮੈਂ ਇੰਗਲੈਂਡ ਨੂੰ ਗਿਆ, ਫਿਰ ਫਿਰ ਮੈਂ ਫਿਰ ਵਾਪਸ ਆਇਆ, ਫਿਰ ਮੈਂ ਉਰੇ ਪੰਜ ਸਾਲ ਲਾ ਕੇ ਗਿਆ, ਫਿਰ ਮੈਨੂੰ ਹੁਣ ਗਏ ਨੂੰ ਪੰਜ ਸਾਲ ਹੋ ਗਏ।
ਹੁਣ ਇੰਗਲਿਸ਼ ਤੇ ਪੰਜਾਬੀ ਪੂਰੀ ਐਨ ਟੌਪ ਤੇ ਆ।
ਹਾਂਜੀ ਹਾਂਜੀ, ਪੂਰੀ ਹੈ।
ਹਿੰਦੀ?
ਹਿੰਦੀ ਘੱਟ ਹੀ ਹੈ, ਹਿੰਦੀ ਬੋਲਣ ਦੀ ਲੋੜ ਨਹੀਂ ਪੈਂਦੀ।
ਹਿੰਦੀ ਘੱਟ ਹੀ ਹੈ, ਯਾਨੀ ਕਿ ਪੰਜਾਬੀ ਦੇ ਪੂਰੇ ਐਨ ਓਕੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਲੈ
ਅੱਛਾ, ਤੁਸੀਂ ਇਹ ਦੱਸੋ ਵੀ ਜੋ ਤੁਹਾਡੇ ਫਾਦਰ ਸਾਹਿਬ ਨੇ ਜਾਂ ਤੁਹਾਡੀ ਮੰਮੀ ਨੇ ਕੰਮ ਚੁਣਿਆ, ਤੁਹਾਨੂੰ ਕਿਵੇਂ ਲੱਗਿਆ?
ਮੈਂ ਇਹਨਾਂ ਨੂੰ ਸ਼ੁਰੂਆਤ ਤੇ ਕਹਿੰਦਾ, ਮੈਂ ਪਹਿਲਾਂ ਇਹਨਾਂ ਨੂੰ ਮੈਸਾਂ ਦਾ ਕਹਿੰਦਾ ਕਿਉਂਕਿ ਮੈਸਾਂ ਰੱਖਣੀ ਦਾ ਜਦੋਂ ਬਹੁਤ ਦੁੱਧ ਦਿੰਦੇ ਆ ਵਗੈਰਾ, ਪਰ ਕਹਿੰਦੇ ਕੰਮ ਬਹੁਤ ਹੈ।
ਹੂੰ
ਫਿਰ ਮੈਂ ਕਿਹਾ ਬੱਕਰੀਆਂ ਦਾ ਰੱਖੋ, ਫਿਰ ਕਹਿੰਦੇ ਨਹੀਂ ਰੱਖਣਾ।
ਹੂੰ,
ਫਿਰ ਦੁਬਾਰਾ ਆ ਕੇ ਸੋਚਿਆ ਉਹਨੇ ਕਿ ਹਾਂ ਰੱਖ ਲੈਂਦੇ ਆ, ਗੱਲਾਂ ਗੁੱਲਾਂ ਕਰਕੇ।
ਠੀਕ ਹੈ।
ਹਾਂ
ਕਿੱਦਾਂ ਲੱਗਿਆ? ਤੁਸੀਂ ਕਰਦੇ ਹੋ ਵਿੱਚ ਮਾੜਾ ਮੋਟਾ
ਜੇ ਮੈਨੂੰ ਜਿੱਦਾਂ ਕਹਿੰਦੇ ਕਿ ਹਾਂ ਇਹ ਕਰਦੇ, ਜਿੱਦਾਂ ਖਾਣਾ ਖੂਣਾ ਲੈ ਕੇ ਆਉਣਾ, ਪਾਣੀ ਪੂਣੀ ਲੈ ਕੇ ਆਉਣਾ, ਮੈਂ ਲਿਆਉਂਦਾ ਆਰਾਮ ਨਾਲ ਜੀ।
ਲਿਆਉਂਦਾ? ਤੁਹਾਨੂੰ ਚੰਗਾ ਲੱਗਦਾ ਉਹ ਕੰਮ?
ਹਾਂਜੀ ਬਿਲਕੁਲ, ਵਿਹਲਾ ਹੁੰਦਾ ਜਦੋਂ ਮੈਂ ਕਰ ਦਿੰਦਾ।
ਛੋਟੇ ਛੋਟੇ ਬੱਚੇ ਤੰਗ ਬੜਾ ਕਰਦੇ ਇਹਨੂੰ।
ਚਲੋ ਬਹੁਤ ਚੰਗੇ ਹੋ,
ਹੋਰ ਮੇਰੇ ਨਾਲ ਹੀ ਰਹਿੰਦੇ ਹੋ, ਹੋਰ ਹੋਰ ਮੇਰੇ ਨਾਲ ਹੀ ਰਹਿੰਦੇ ਹੋ ਤਾਂ।
ਤੰਗ ਵਧੀਆ ਪਿਆਰ ਕਰਦੇ ਆ ਤੁਹਾਨੂੰ ਉਹ। ਇਹ ਜਿਹੜੇ ਬੇਜ਼ਬਾਨੇ ਇਹਨਾਂ ਦੀ ਸੇਵਾ ਕਰਨ ਦੇ ਨਾਲ ਸਾਨੂੰ ਫਲ ਵੀ ਮਿਲਦਾ ਵਾ, ਠੀਕ ਹੈ ਕਿ ਨਹੀਂ?
ਜੀ ਜੀ ਬਿਲਕੁਲ, ਦੁੱਧ ਬਹੁਤ ਸਵਾਦ ਹੁੰਦਾ।
ਹਾਂ, ਬਾਕੀ ਚਲੋ ਜਿਵੇਂ ਕਹਿੰਦੇ ਵੀ ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਤਾਂ ਆਪਾਂ ਨੂੰ ਦੁੱਧ ਵੀ ਦਿੰਦੇ ਆ, ਪੈਸੇ ਵੱਟੇ ਪੈਸੇ ਹੀ ਮਿਲ ਜਾਂਦੇ ਆ, ਤੇ ਜਿਹੜੀ ਪ੍ਰਮਾਤਮਾ ਨੇ ਆਪਾਂ ਨੇ ਸੇਵਾ ਕਰਨੀ ਆ, ਆਪਾਂ ਨੂੰ ਫਲ ਦੇਣਾ, ਉਹ ਵੱਖਰਾ।
ਜੀ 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 ਬਿਲਕੁਲ।
ਤੇ ਤੁਹਾਡਾ ਇੱਥੇ ਮੁੱਲਾਪੁਰ ਦੀ ਮੰਡੀ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਮੁੱਲਾਪੁਰ ਦੀ ਮੰਡੀ ਵਿੱਚ ਆਏ ਹੋ।
ਤੁਹਾਡਾ ਵੀ।
ਤਕਰੀਬਨ ਮੇਰਾ ਖਿਆਲ ਆ ਵੀ ਸਾਰੀਆਂ ਮੰਡੀਆਂ ਤੋਂ ਵੱਧ ਜੋ ਵਿਦੇਸ਼ਾਂ ਦੇ ਵਿੱਚੋਂ ਵੀਰ ਆ ਕੇ ਫਾਰਮ ਖੋਲ੍ਹਦੇ ਆ, ਸਾਨੂੰ ਮਾਣ ਆ ਵੀ ਸਭ ਤੋਂ ਵੱਧ ਸਾਡੇ ਕੋਲੇ ਵੀਰ ਆਉਂਦੇ ਆ ਉਹ। ਪਰ ਮੈਂ ਤੁਹਾਡੇ ਵਿੱਚ ਖੜ੍ਹਿਆ ਤੇ ਕਹਿ ਰਿਹਾ ਵੀ ਤੁਸੀਂ ਜਿੰਨਾ ਵੀ ਮਾਲ ਲਿਆ ਆਪਣੀ ਸੁੱਧ ਬੁੱਧ ਦੇ ਨਾਲ ਖਰੀਦਿਆ, ਦੇਖ ਕੇ ਵੀਡੀਓ ਦੇਖੀ ਜਾਂ ਤੁਸੀਂ ਬੱਕਰੀ ਦੇਖੀ ਹੈ ਨਾ, ਇਸ ਤਰ੍ਹਾਂ ਹੀ ਲੈਣਾ ਚਾਹੀਦਾ ਵਾ। ਵੱਡੀ ਮੁੱਲ ਦਾ ਜਾਨਵਰ ਛੇਤੀ ਨਹੀਂ ਲੈਣਾ ਚਾਹੀਦਾ। ਵੱਡੀ ਮੁੱਲ ਦਾ ਜਿਹੜਾ ਜਾਨਵਰ ਆ ਉਹ ਜਦੋਂ ਤੁਸੀਂ ਐਨ ਟ੍ਰੇਨਡ ਹੋ ਗਏ ਉਦੋਂ ਲੈਣਾ ਚਾਹੀਦਾ। ਦੂਜਾ ਨਾਲ ਹੀ ਆਪਾਂ ਇੱਕ ਛੋਟੀ ਜਿਹੀ ਬੇਨਤੀ ਹੋਰ ਕਰ ਦਈਏ ਨਾ, ਵੀਰਾਂ ਦਾ ਧੰਨਵਾਦ, ਤੇ ਜਿਹੜੇ ਤੁਹਾਡੇ ਮੈਸੇਜ ਨੇ ਉਹਨਾਂ ਦਾ ਨਾਮ ਵੀ ਦੱਸ ਦਿਓ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰ ਦਈਏ।
ਉਹਦਾ ਨਾਂ ਜੀ ਮਗਦਾ ਹੈ ਜੀ।
ਹਾਂਜੀ, ਮਗਦਾ ਜੀ, ਮਗਦਾ, ਕਿਉਂਕਿ ਇੰਗਲੈਂਡ ਦੇ ਨਾਮ ਆ ਜੀ, ਆਪਾਂ ਪੰਜਾਬੀ 'ਚ ਬੋਲਦੇ ਆ।
ਮਗਦਾ ਮਗਦਾ
ਮਗਦਾ ਭੈਣ ਆ ਜਿਹੜੀ ਸਾਡੀ, ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ thank you ਕਰਦੇ ਹਾਂ।
ਮਗਦਾ ਲੈਣਾ ਲੈਣਾ।
ਅੰਗਰੇਜ਼ੀ 'ਚ ਥੋੜ੍ਹਾ ਸਮਝ ਜਾਣਗੇ ਨਹੀਂ, ਵੀਰ ਨੂੰ ਸਮਝਾਉਣਾ ਪਊ, ਜਾ ਕੇ ਕਲਾਸ ਲਾਉਣੀ ਪਊਗੀ ਇਹਨਾਂ ਨੂੰ। ਤੇ ਬਾਕੀ ਆ ਆਪਣੇ ਕੋਲੇ ਖੋਣੀਆਂ ਪਈਆਂ ਵੀਰੇ, ਦੇਖ ਸਕਦੇ ਹੋ ਅਨਵਰ ਖਾਨ ਮਲੇਰਕੋਟਲਾ, ਜਿਹੜੇ ਕਿ ਜਿਸਤੀ ਚਾਦਰ ਦੇ ਵਿੱਚ ਚੌਰਸਾ ਲੱਗਿਆ, ਵਧੀਆ ਸਰੀਆ, ਵਧੀਆ ਐਂਗਲ ਆ।
ਆ ਖੜਾ ਨੰਬਰ ਬਾਈ।
ਆਹ ਵੀ ਦਿਖਾ ਦਿਓ ਜੀ ਅਨਵਰ, ਸੋਹਣਾ ਸੁਨੱਖਾ ਮੁੰਡਾ ਵਧੀਆ, ਪਰ ਰੇਟ ਵੀ ਜਾਇਜ਼ ਲਾਇਆ ਕਰੋ, ਨਜਾਇਜ਼ ਨਾ ਲਾਇਆ ਕਰੋ।
ਹੂੰ
ਤੁਹਾਤੋਂ ਕੋਈ ਵੀ ਵੀਰ ਆਨਲਾਈਨ ਕੋਈ ਖੁਰਣੀ ਮੰਗਵਾਉਂਦਾ, ਉਹਨੂੰ ਵਧੀਆ ਖੁਰਣੀ ਭੇਜੋ। ਕਈ ਵਾਰੀ ਕੀ ਹੁੰਦਾ ਵਾ, ਫੋਨ ਸਾਨੂੰ ਆਉਂਦੇ ਆ। ਇੱਧਰ ਆਪਣੇ ਕੋਲੇ ਇੱਕ ਖੁਰਣੀਆਂ ਭੇਜੀਆਂ ਕਿਸੇ ਵੀਰ ਨੇ ਅੰਮ੍ਰਿਤਸਰ ਜ਼ਿਲ੍ਹੇ 'ਚ, ਉਹ ਕਹਿੰਦੇ ਜੀ ਦੋ ਬੱਕਰਿਆਂ ਨੇ ਖੁਰਣੀ ਤੋੜਤੀ ਛੇ ਫੁੱਟੀ।
ਹੂੰ
ਹੁਣ ਮੈਂ ਕਿਸੇ ਦਾ ਨਹੀਂ ਕਹਿਣਾ ਵੀ ਕਿਹਦੀ ਗਈ ਸੀ ਖੁਰਣੀ, ਨਹੀਂ ਇਹਦੀ ਨਹੀਂ ਸੀਗੀ।
ਇਹਦੀ ਤਾਂ ਨਹੀਂ ਸੀ? ਅੱਛਾ।
ਪਰ ਮੈਂ ਚਲੋ ਮੈਂ ਸਾਰਿਆਂ ਨੂੰ ਕਹਿ ਰਿਹਾ ਵੀ ਜਦੋਂ ਆਪਾਂ ਕਿਸੇ ਤੋਂ ਪੇਮੈਂਟ ਲੈਣੀ ਆ ਨਾ, ਚੀਜ਼ ਵਧੀਆ ਬਣਾ ਕੇ ਦਿਓ।
ਹੂੰ
ਜਦੋਂ ਆਪਾਂ ਕਿਤੇ ਸਪੈਸ਼ਲ ਭੇਜਣੀ ਆ ਨਾ, ਉੱਥੋਂ ਸੌ ਦੋ ਸੌ ਵੱਧ ਲੈ ਲਓ, ਉਹਨੂੰ ਸਪੋਰਟ ਠੋਕ ਕੇ ਲਾ ਕੇ ਭੇਜੋ,
ਹੂੰ ਠੀਕ ਹੈ।
ਨਹੀਂ, ਮੈਂ ਵੀ ਕਹਿਣਾ ਚਾਹੁੰਦਾ ਜੀ, ਮੈਂ ਵੀ ਮੰਗਾਈਆਂ ਸੀ ਛੇ ਕੁ ਖੋਲੀਆਂ।
ਠੀਕ ਹੈ ਨੀ, ਸਪੋਰਟ ਠੋਕ ਕੇ।
ਮੇਰੀ ਇੱਕ ਖੋਲੀ ਨੂੰ ਜੰਗਾਲ ਲੱਗਿਆ, ਜਦੋਂ ਗੈਲਵਲਾਈਜ਼ ਨੂੰ ਜੰਗਾਲ ਨਹੀਂ ਲੱਗ ਸਕਦਾ।
ਹੂੰ
ਜੇ ਚਾਹੁੰਦੇ ਹੋ ਮੈਂ ਹੁਣੇ ਫੋਟੋ ਮੰਗਾ ਸਕਦਾ, ਸਾਈਡਾਂ ਤੇ ਦੋਨਾਂ ਪਾਸੇ ਜੰਗਾਲ ਲੱਗ ਗਿਆ।
ਠੀਕ ਹੈ।
ਅਜੇ ਮੇਰੇ ਖਿਆਲ 'ਚ ਦੋ ਮਹੀਨੇ ਵੀ ਨਹੀਂ ਹੋਏ ਲਈ ਨੂੰ।
ਹੂੰ ਹੂੰ
ਚਲੋ ਬਾਕੀ ਮੈਂ ਚਲੋ ਇਹਨਾਂ ਕੋਲੋਂ ਮੈਂ ਖੁਰਣੀਆਂ ਲਈਆਂ ਸੀਗੀਆਂ ਉਦੋਂ ਚਾਰ ਚਾਰ ਫੁੱਟੀਆਂ, ਤੇ ਇੱਕ ਖੁਰਣੀ ਫਿਰ ਮੈਂ ਇਹਨਾਂ ਨੂੰ ਦੇ ਕੇ ਆਇਆ ਉਹਦੇ ਚੋਂ।
ਹੂੰ
ਮੈਂ ਕਿਹਾ ਵੀ ਤੁਸੀਂ ਇਹ ਵਰਤੋ। ਇਹਨਾਂ ਨੇ ਵਰਤੀ ਵੀ, ਫਿਲਹਾਲ ਅੱਜ ਦੀ ਘੜੀ ਹਜੇ ਇਹਨਾਂ ਨੂੰ ਉਹ ਚੰਗੀ ਲੱਗੀ।
ਚਲੋ ਨਹੀਂ ਨਹੀਂ, ਵਧੀਆ, ਉਹ ਦੇਖਣ 'ਚ ਗਾਰੰਟੀ।
ਸਹੀ ਆ।
ਉਹ ਤੇ ਵਧੀਆ ਲੱਗੀ ਆ ਤੇ ਵਧੀਆ ਨੂੰ ਵਧੀਆ ਹੀ ਕਹਿਣਾ ਚਾਹੀਦਾ। ਪਰ ਆਪਾਂ ਸਾਰੇ ਵੀਰਾਂ ਨੂੰ ਇਹੀ ਕਹਿੰਦੇ ਆ ਵੀ ਤੁਹਾਡੀ ਇਹ ਰੋਜੀ ਰੋਟੀ ਆ, ਜੇ ਤੁਸੀਂ ਅੱਜ ਇਹਦੀ ਕੁਆਲਿਟੀ ਡਾਊਨ ਕਰਕੇ ਵਧੀਆ ਪੈਸੇ ਵੱਟੋਗੇ, ਉਹ ਫਿਰ ਬਾਹਲਾ ਚਿਰ ਨਹੀਂ ਚੱਲਦੀ।
ਹੂੰ ਹੂੰ
ਥੋੜ੍ਹੀ ਖੱਟੀ ਬਹੁਤੀ ਹੱਟੀ, ਸਿਆਣੇ ਦੀ ਕਹਾਵਤ ਆ।
ਹੂੰ
ਜੇ ਤੁਸੀਂ ਜੇ ਪ੍ਰੋਫਿਟ ਘੱਟ ਰੱਖੋਗੇ, ਤੁਹਾਡੀ ਦੁਕਾਨ ਲੰਬੀ ਚੱਲੂਗੀ। ਅਗਰ ਮੈਂ ਬਹੁਤੀ ਖੱਟੀ ਤੇ ਥੋੜ੍ਹੀ ਹੱਟੀ ਹੋ ਜਾਣੀ ਆ, ਫਿਰ ਕੁਰਸੀ ਡਾਹ ਕੇ ਬੈਠੇ ਰਹੋ, ਗਾਹਕ ਕੋਈ ਕੋਈ ਆਊਗਾ।
ਸਹੀ ਗੱਲ।
ਇਸ ਲਈ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿੰਨੇ ਵੀ ਆਉਂਦੇ ਹੋ, ਮੁਰਗੇ ਮੁਰਗੀਆਂ ਵਾਲੇ, ਕਬੂਤਰਾਂ ਵਾਲੇ ਤੇ ਬੱਕਰੀਆਂ ਵਾਲੇ, ਸਭ ਦਾ ਧੰਨਵਾਦ।
ਕਿੰਨੇ ਮਿੰਟ ਦੀ ਬਣ ਗਈ?
ਬਾਕੀ ਤਰਸੇਮ ਸਿੰਘ ਜੀ ਲੌਂਗੋਵਾਲ ILTI LANA, ਇਹਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਇਹ ਵੀਰ ਸਾਡੇ ਕੋਲੇ ਲੰਮੇ ਸਮੇਂ ਤੋਂ ਜੁੜਿਆ ਹੋਇਆ ਤੇ ਇਹਦੀਆਂ ਵੀਡੀਓ ਦੇ ਨਾਲ ਹੀ ਦੇਸ਼ ਵਿਦੇਸ਼ ਤੱਕ ਸਾਡੇ ਜਿਹੜੇ ਪ੍ਰਚਾਰ ਆ ਉਹ ਜਾਂਦਾ ਬੱਕਰੀਆਂ ਦਾ।
ਨਹੀਂ, ਆਪਾਂ ਦੇਖਦੇ ਹਾਂ।
ਤੇ ਕੋਈ ਵੀ ਕਿਸੇ ਵੀ ਵੀਰ ਨੇ ਸੁਝਾਅ ਪੁੱਛਣਾ ਵੀਰੇ, ਮੇਰਾ ਨੰਬਰ ਨੋਟ ਕਰ ਲਓ, ਨੜਿਨਵੇਂ ਇੱਕ ਚੁਤਾਲੀ ਤਿਹੱਤਰ ਨੌ ਸੌ ਸੋਲਾਂ। ਇਹ ਮੁੱਲਾਂਪੁਰ ਦੀ ਮੰਡੀ ਆ ਵੀਰੇ, ਜਿਹੜੀ ਹਰ ਸ਼ਨੀਵਾਰ ਨੂੰ ਲੱਗਦੀ ਆ ਪੱਕੀ। ਕੋਈ ਵੀ ਤਰੀਕ ਹੋਵੇ ਪਰ ਦਿਨ ਸ਼ਨੀਵਾਰ ਹੁੰਦਾ ਵਾ। ਸ਼ਨੀਵਾਰ ਐਤਵਾਰ ਤੋਂ ਪਹਿਲਾਂ, ਜਿਹਨੂੰ ਆਪਾਂ ਪੰਜਾਬੀ 'ਚ ਬਾਰ ਕਹਿ ਦਿੰਦੇ ਆ, ਬਾਰ ਵਾਲੇ ਦਿਨ ਮੰਡੀ ਲੱਗਦੀ ਆ। ਜ਼ਰੂਰ ਪਹੁੰਚਿਆ ਕਰੋ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।